ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਜ਼ਿੰਦਗੀ ਇੱਕ ਉਹ ਕਿਤਾਬ ਆ ਜਿਹਦੇ ਹਰ ਪੰਨੇ ਤੇ ਸਾਡੇ ਲਈ ਕੋਈ ਨਾ ਕੋਈ ਨਵੇਂ ਤੋਂ ਨਵਾਂ ਸਵਾਲ ਹਰ ਰੋਜ਼ ਸਾਹਮਣੇ ਆਉਂਦਾ ਹੈ, ਜਿਹਦੇ ਹਰ ਪੰਨੇ ਤੇ ਕੋਈ ਨਾ ਕੋਈ ਔਖਾ ਸਵਾਲ ਸਾਡੀ ਉਡੀਕ ਕਰ ਰਿਹਾ ਹੁੰਦਾ ਹੈ। ਭਾਵ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਇੱਦਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਆ ਜਾਂਦੀਆਂ ਨੇ, ਸਾਡੇ ਸਾਹਮਣੇ ਇੱਦਾਂ ਦੇ ਸਵਾਲ ਆ ਜਾਂਦੇ ਨੇ ਕਿ ਜਿਨ੍ਹਾਂ ਨੂੰ ਦੇਖ ਕੇ ਕੁਝ ਲੋਕ ਘਬਰਾ ਜਾਂਦੇ ਆ, ਹਿੰਮਤ ਹਾਰ ਜਾਂਦੇ ਆ। ਪਰ ਸੰਗਤ ਜੀ, ਸਿਆਣੇ ਕਹਿੰਦੇ ਆ ਵੀ ਦੁਨੀਆ ਦੇ ਉੱਤੇ ਐਸਾ ਕੋਈ ਸਵਾਲ ਨਹੀਂ ਆ ਜਿਹਦਾ ਜਵਾਬ ਨਾ ਹੋਵੇ। ਦੁਨੀਆ ਦੇ ਵਿੱਚ ਐਸੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਆ ਜਿਹਦਾ ਹੱਲ ਨਹੀਂ ਆ। ਸਭ ਕੁਝ ਹੋ ਜਾਂਦਾ ਏ, ਬਸ ਥੋੜ੍ਹਾ ਜਿਹਾ ਹਿੰਮਤ ਹੌਸਲਾ ਰੱਖਣ ਦੀ ਲੋੜ ਆ। ਬਸ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਆਉਂਦੀ ਆ ਤਾਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਪਰੇਸ਼ਾਨੀਆਂ ਸਾਨੂੰ ਵੱਡੇ ਵੱਡੇ ਸਬਕ ਸਿਖਾ ਕੇ ਜਾਂਦੀਆਂ ਨੇ, ਸਾਨੂੰ ਪਹਿਲਾਂ ਨਾਲੋਂ ਵੀ ਮਜ਼ਬੂਤ ਬਣਾ ਕੇ ਜਾਂਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਦਾਂ ਦੀ ਹੀ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕਹਾਣੀ ਨੂੰ ਪੂਰਾ ਸੁਣਨਾ, ਕਿਉਂਕਿ ਇਹ ਕਹਾਣੀ ਨੂੰ ਸੁਣ ਕੇ ਸਾਨੂੰ ਸਾਡੇ ਮਨ ਦੇ ਕਈ ਸਵਾਲਾਂ ਦੇ ਜਵਾਬ ਮਿਲ ਸਕਦੇ ਆ। ਇਸ ਕਰਕੇ ਵੀਡੀਓ ਨੂੰ, ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਜੇ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ, ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਇਹ ਕਹਾਣੀ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਸਧਾਰਨ ਜਿਹੇ ਪਰਿਵਾਰ ਦਾ ਨੌਜਵਾਨ ਜੋ ਕਿ ਪੜ੍ਹਾਈ ਖਤਮ ਹੋਣ ਤੋਂ ਬਾਅਦ ਨੌਕਰੀ ਦੀ ਤਲਾਸ਼ ਕਰ ਰਿਹਾ ਸੀ। ਕਹਿੰਦੇ ਉਹ ਨੌਜਵਾਨ ਜਲਦ ਹੀ ਨੌਕਰੀ ਪ੍ਰਾਪਤ ਕਰਕੇ ਆਪਣੇ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦਾ ਸੀ, ਕਿਉਂਕਿ ਉਹਨੇ ਬਚਪਨ ਤੋਂ ਹੀ ਆਪਣੇ ਮਾਤਾ-ਪਿਤਾ ਨੂੰ ਸੰਘਰਸ਼ ਕਰਦੇ ਦੇਖਿਆ। ਉਹਦੀਆਂ ਰੀਝਾਂ, ਉਹਦੇ ਚਾਅ ਪੂਰੇ ਕਰਨ ਦੇ ਲਈ ਉਹਨੇ ਆਪਣੇ ਮਾਂ-ਬਾਪ ਨੂੰ ਆਪਣੀਆਂ ਰੀਝਾਂ ਚਾਅ ਮਨ ਵਿੱਚ ਦਬਾਉਂਦਿਆਂ ਨੂੰ ਦੇਖਿਆ। ਇਸ ਕਰਕੇ ਉਹ ਨੌਜਵਾਨ ਲੜਕਾ ਜਲਦ ਨੌਕਰੀ ਕਰਕੇ ਆਪਣੇ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦਾ ਸੀ। ਆਪਣੇ ਮਾਂ-ਪਿਓ ਦੀਆਂ ਉਹ ਸਾਰੀਆਂ ਇੱਛਾਵਾਂ, ਚਾਅ ਜੋ ਉਹਨਾਂ ਨੇ ਇਹਦੇ ਕਰਕੇ ਮਾਰੇ ਸਨ, ਉਹਨਾਂ ਨੂੰ ਬੁਢਾਪੇ ਦੇ ਵਿੱਚ ਪੂਰਾ ਕਰਨਾ ਚਾਹੁੰਦਾ ਸੀ। ਭਾਵ ਕਿ ਉਹ ਆਪਣੇ ਮਾਪਿਆਂ ਨੂੰ ਸੁੱਖ ਦੇਣਾ ਚਾਹੁੰਦਾ ਸੀ। ਇਸ ਕਰਕੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਉਹਨੇ ਨਾਲ ਦੀ ਨਾਲ ਹੀ ਨੌਕਰੀ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਪਰ ਕਹਿੰਦੇ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹਨੂੰ ਕੋਈ ਵੀ ਚੰਗੀ ਨੌਕਰੀ ਨਹੀਂ ਸੀ ਮਿਲ ਰਹੀ। ਕਦੇ ਉਹ ਮਨ ਦੇ ਵਿੱਚ ਸੋਚਦਾ ਕਿ ਮੈਂ ਕੋਈ ਆਪਣਾ ਕੰਮ ਧੰਦਾ ਕਾਰੋਬਾਰ ਸ਼ੁਰੂ ਕਰ ਲਵਾਂ, ਪਰ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਸ਼ੁਰੂਆਤ ਕਿੱਥੋਂ ਕਰਾਂ।
ਨੌਜਵਾਨ ਬਹੁਤ ਸਬਰ ਵਾਲਾ ਸੀ, ਪਰ ਕਹਿੰਦੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਜਦੋਂ ਕਾਫੀ ਮਹੀਨੇ ਕੋਈ ਵੀ ਨੌਕਰੀ ਨਾ ਲੱਭ ਪਾਇਆ, ਕੋਈ ਵੀ ਕਾਰੋਬਾਰ ਸ਼ੁਰੂ ਨਾ ਕਰ ਪਾਇਆ, ਤਾਂ ਉਹਦਾ ਇਹ ਸੰਘਰਸ਼ ਚਿੰਤਾ ਦੇ ਵਿੱਚ ਬਦਲਣ ਲੱਗਾ। ਹੁਣ ਉਹਦੇ ਸਬਰ ਦਾ ਬੰਨ੍ਹ ਟੁੱਟ ਰਿਹਾ ਸੀ, ਕਿਉਂਕਿ ਇਸ ਔਖੇ ਵੇਲੇ ਦੇ ਵਿੱਚ ਉਹਦਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਮਾਂ ਪਿਓ ਨੇ ਬੜੇ ਹੀ ਔਖੇ ਹੋ ਕੇ ਇਹਦੀ ਪੜ੍ਹਾਈ ਪੂਰੀ ਕਰਵਾਈ। ਹੁਣ ਉਹ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਹੋਰ ਪੈਸਾ ਨਹੀਂ ਸੀ ਲਾ ਸਕਦੇ ਅਤੇ ਨਾ ਹੀ ਇਹਨੂੰ ਕਿਸੇ ਆਪਣੇ ਦੋਸਤ ਮਿੱਤਰ ਰਿਸ਼ਤੇਦਾਰ ਤੋਂ ਕੋਈ ਆਸ ਸੀ, ਕਿਉਂਕਿ ਗਰੀਬੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਸਾਰੇ ਹੀ ਸਾਥ ਛੱਡ ਜਾਂਦੇ ਆ। ਕਹਿੰਦੇ ਏਦਾਂ ਹੀ ਇੱਕ ਦਿਨ ਆਪਣੇ ਭਵਿੱਖ ਬਾਰੇ ਸੋਚਦਾ ਹੋਇਆ ਪਰੇਸ਼ਾਨੀ ਦੇ ਵਿੱਚ ਘਰੋਂ ਬਾਹਰ ਨਿਕਲਿਆ। ਅੱਜ ਵੀ ਨੌਕਰੀ ਦੀ ਤਲਾਸ਼ ਦੇ ਵਿੱਚ ਹੀ ਘਰੋਂ ਬਾਹਰ ਨਿਕਲਿਆ ਸੀ। ਕਹਿੰਦੇ ਘਰ ਤੋਂ ਥੋੜ੍ਹੀ ਦੂਰ ਹੀ ਗਿਆ ਤਾਂ ਰਸਤੇ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਕਥਾ ਕਰ ਰਹੇ ਸਨ। ਕਾਫੀ ਸਾਰੇ ਲੋਕ ਉਹ ਸੰਤ ਮਹਾਤਮਾ ਜੀ ਦੀਆਂ ਗੱਲਾਂ ਨੂੰ ਬੜੇ ਹੀ ਧਿਆਨ ਦੇ ਨਾਲ ਸੁਣ ਰਹੇ ਸਨ। ਤਾਂ ਕਹਿੰਦੇ ਇਹ ਨੌਜਵਾਨ ਲੜਕਾ ਵੀ ਉੱਥੇ ਰੁਕ ਗਿਆ, ਕਿਉਂਕਿ ਇਹਨੂੰ ਸੰਤ ਮਹਾਤਮਾ ਜੀ ਦੀਆਂ ਗੱਲਾਂ ਚੰਗੀਆਂ ਲੱਗੀਆਂ। ਕਹਿੰਦੇ ਉਸ ਵੇਲੇ ਸੰਤ ਮਹਾਤਮਾ ਜੀ ਸਮਝਾ ਰਹੇ ਸੀ ਕਿ ਜਦੋਂ ਵੀ ਕਿਸੇ ਨਵੀਂ ਚੀਜ਼ ਦੀ ਸ਼ੁਰੂਆਤ ਹੋਣੀ ਹੁੰਦੀ ਆ ਤਾਂ ਪਹਿਲਾਂ ਸਭ ਕੁਝ ਖਤਮ ਹੋ ਜਾਂਦਾ ਏ। ਇਸ ਸ੍ਰਿਸ਼ਟੀ ਦੀ ਰਚਨਾ ਹੋਣ ਤੋਂ ਪਹਿਲਾਂ ਵੀ ਸਭ ਕੁਝ ਖਤਮ ਸੀ। ਕਹਿੰਦੇ ਨੌਜਵਾਨ ਲੜਕਾ ਸਭ ਤੋਂ ਪਿੱਛੇ ਬੈਠ ਕੇ ਸੰਤ ਮਹਾਤਮਾ ਜੀ ਦੀਆਂ ਗੱਲਾਂ ਸੁਣਨ ਲੱਗਾ। ਸੰਤ ਮਹਾਤਮਾ ਜੀ ਨੇ ਸਮਝਾਇਆ ਕਿ ਜਦ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਏਦਾਂ ਦਾ ਮੋੜ ਆ ਜਾਵੇ ਜਿੱਥੇ ਉਹਨੂੰ ਲੱਗੇ ਵੀ ਹੁਣ ਉਹਦਾ ਕੁਝ ਨਹੀਂ ਹੋ ਸਕਦਾ, ਇਨਸਾਨ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ, ਕਿਸੇ ਪਾਸਿਓਂ ਉਹਦਾ ਕੋਈ ਮਦਦਗਾਰ ਨਾ ਹੋਵੇ, ਮਦਦ ਮੰਗਣ ਤੇ ਵੀ ਅੱਗੋਂ ਨਾ ਹੋ ਜਾਵੇ, ਤਾਂ ਸਮਝ ਜਾਣਾ ਚਾਹੀਦਾ ਹੈ ਕਿ ਹੁਣ ਮੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਆ, ਹੁਣ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਹੋਣ ਵਾਲਾ ਹੈ। ਜਦੋਂ ਸਾਰੇ ਹੀ ਸਾਥ ਛੱਡ ਜਾਂਦੇ ਆ, ਉਦੋਂ ਉਹ ਪਰਮ ਪਿਤਾ ਪਰਮਾਤਮਾ ਜੀ ਸਾਥ ਦਿੰਦੇ ਆ। ਪਰ ਪਰਮ ਪਿਤਾ ਪਰਮਾਤਮਾ ਜੀ ਵੀ ਉਹਨਾਂ ਦਾ ਹੀ ਸਾਥ ਦਿੰਦੇ ਆ ਜੋ ਹਿੰਮਤੀ ਹੁੰਦੇ ਆ, ਜੋ ਮਿਹਨਤੀ ਹੁੰਦੇ ਆ। ਸੰਤ ਜੀ ਨੇ ਕਿਹਾ, ਹਮੇਸ਼ਾ ਯਾਦ ਰੱਖੋ, ਜਿਵੇਂ ਟੁੱਟੇ ਫੁੱਟੇ ਲੋਹੇ ਨੂੰ ਗਲਾ ਕੇ ਇੱਕ ਨਵੇਂ ਲੋਹੇ ਦਾ ਨਿਰਮਾਣ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਇਨਸਾਨ ਜਦੋਂ ਬਿਲਕੁਲ ਟੁੱਟ ਜਾਵੇ, ਇਕੱਲਾ ਰਹਿ ਜਾਵੇ, ਤਾਂ ਉਹਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਬਲਕਿ ਸਮਝ ਜਾਣਾ ਚਾਹੀਦਾ ਹੈ ਕਿ ਹੁਣ ਉਹਦੇ ਨਾਲ ਕੁਝ ਨਵਾਂ ਹੋਣ ਵਾਲਾ ਏ, ਉਹਦੇ ਨਾਲ ਹੁਣ ਕੁਝ ਬਹੁਤ ਚੰਗਾ ਹੋਣ ਵਾਲਾ ਏ। ਕਹਿੰਦੇ ਨੌਜਵਾਨ ਜਿਵੇਂ ਜਿਵੇਂ ਸੰਤ ਮਹਾਤਮਾ ਜੀ ਦੀਆਂ ਗੱਲਾਂ ਸੁਣ ਰਿਹਾ ਸੀ, ਉਹਦੀ ਪਰੇਸ਼ਾਨੀ ਘਟ ਰਹੀ ਸੀ। ਕਹਿੰਦੇ ਸੰਤ ਮਹਾਤਮਾ ਜੀ ਨੇ ਕਥਾ ਦੀ ਸਮਾਪਤੀ ਕੀਤੀ, ਕਿਹਾ ਕਿ ਬਾਕੀ ਦੀ ਕਥਾ ਆਪਾਂ ਕੱਲ੍ਹ ਕਰਾਂਗੇ। ਕਹਿੰਦੇ ਸਾਰੇ ਹੀ ਲੋਕ ਜਦੋਂ ਆਪੋ ਆਪਣੇ ਘਰਾਂ ਨੂੰ ਤੁਰ ਪਏ ਤਾਂ ਇਹ ਨੌਜਵਾਨ ਲੜਕੇ ਨੇ ਸੰਤ ਮਹਾਤਮਾ ਜੀ ਦੇ ਕੋਲ ਜਾ ਕੇ ਨਮਸਕਾਰ ਕੀਤੀ, ਕਿਹਾ ਕਿ ਬਾਬਾ ਜੀ, ਅੱਜ ਦੀ ਕਥਾ ਦੇ ਵਿੱਚ ਤੁਸੀਂ ਜੋ ਜੋ ਗੱਲਾਂ ਕੀਤੀਆਂ, ਮੈਨੂੰ ਇੰਜ ਲੱਗਿਆ ਵੀ ਜਿਵੇਂ ਤੁਸੀਂ ਮੇਰੇ ਬਾਰੇ ਹੀ ਗੱਲਾਂ ਕਰ ਰਹੇ ਹੋ। ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬਿਲਕੁਲ ਟੁੱਟਿਆ ਹੋਇਆ, ਹਿੰਮਤ ਹਾਰਿਆ ਹੋਇਆ ਇਨਸਾਨ ਸਮਝ ਰਿਹਾ ਹਾਂ।
ਬਾਬਾ ਜੀ, ਮੈਂ ਬਹੁਤ ਕੁਝ ਕਰਨਾ ਚਾਹੁੰਦਾ ਹਾਂ, ਪਰ ਮੈਂ ਕੁਝ ਵੀ ਕਰ ਨਹੀਂ ਪਾ ਰਿਹਾ, ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹਾਂ, ਪਰ ਤੁਹਾਡੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਹਿੰਮਤ ਮਿਲੀ ਆ। ਕਹਿੰਦੇ ਬਾਬਾ ਜੀ ਨੇ ਉਹਨੂੰ ਉਹਦੇ ਬਾਰੇ ਪੁੱਛਿਆ ਕਿ ਪੁੱਤਰ, ਤੂੰ ਕੌਣ ਆ ਅਤੇ ਤੇਰੀ ਪਰੇਸ਼ਾਨੀ ਕੀ ਆ? ਕਹਿੰਦੇ ਨੌਜਵਾਨ ਲੜਕੇ ਨੇ ਆਪਣੇ ਬਾਰੇ ਦੱਸਣਾ ਸ਼ੁਰੂ ਕੀਤਾ, ਆਪਣੀ ਪੜ੍ਹਾਈ ਬਾਰੇ ਦੱਸਿਆ, ਆਪਦੇ ਘਰ ਦੇ ਹਾਲਾਤਾਂ ਬਾਰੇ ਦੱਸਿਆ ਅਤੇ ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਬਾਰੇ ਦੱਸਿਆ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਬੁਢਾਪੇ ਦੇ ਵਿੱਚ ਸੁੱਖ ਦੇਣਾ ਚਾਹੁੰਦਾ ਹਾਂ। ਮੈਂ ਬਚਪਨ ਤੋਂ ਹੀ ਬਹੁਤ ਗਰੀਬੀ ਦੇਖੀ ਆ, ਹੁਣ ਮੈਂ ਇਹ ਗਰੀਬੀ ਨੂੰ ਜਲਦ ਹੀ ਦੂਰ ਕਰਨਾ ਚਾਹੁੰਦਾ ਹਾਂ। ਇਸ ਕਰਕੇ ਕੋਈ ਚੰਗੀ ਨੌਕਰੀ ਦੀ ਤਲਾਸ਼ ਦੇ ਵਿੱਚ ਆ, ਜਾਂ ਚਾਹੁੰਦਾ ਹਾਂ ਕਿ ਕੋਈ ਨਵਾਂ ਕੰਮ ਧੰਦਾ ਸ਼ੁਰੂ ਕਰ ਲਵਾਂ ਜਿਹਦੇ ਤੋਂ ਮੈਂ ਬਹੁਤ ਸਾਰਾ ਪੈਸਾ ਕਮਾਵਾਂ, ਮੈਂ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਦੇਵਾਂ, ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦਾ ਹਾਂ। ਕਹਿੰਦੇ ਸੰਤ ਜੀ ਨੇ ਕਿਹਾ ਵੀ ਪੁੱਤਰ, ਤੇਰੀ ਸੋਚ ਬਹੁਤ ਨੇਕ ਆ, ਮੈਂ ਰੱਬ ਅੱਗੇ ਅਰਦਾਸ ਬੇਨਤੀ ਕਰਾਂਗਾ ਕਿ ਤੇਰੇ ਇਹ ਨੇਕ ਇਰਾਦੇ, ਤੇਰੇ ਇਹ ਸਾਰੇ ਸੁਪਨੇ ਪੂਰੇ ਹੋਣ। ਕਹਿੰਦੇ ਉਹ ਲੜਕੇ ਨੇ ਕਿਹਾ ਵੀ ਬਾਬਾ ਜੀ, ਮੈਨੂੰ ਤੁਹਾਡੇ ਆਸ਼ੀਰਵਾਦ ਦੇ ਨਾਲ ਨਾਲ ਤੁਹਾਡਾ ਮਾਰਗਦਰਸ਼ਨ ਵੀ ਚਾਹੀਦਾ ਹੈ। ਕਿਰਪਾ ਕਰਕੇ ਮੈਨੂੰ ਕੋਈ ਗਿਆਨ ਦਿਓ, ਕੋਈ ਸਿੱਖਿਆ ਦੇਵੋ ਜਿਹਦੇ ਨਾਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਾਮਯਾਬ ਸਫਲ ਇਨਸਾਨ ਬਣ ਪਾਵਾਂ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਪੁੱਤਰ, ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਕੀ ਚਾਹੁੰਦਾ ਹੈ, ਤੂੰ ਬਣਨਾ ਕੀ ਚਾਹੁੰਦਾ ਹੈ? ਤੇ ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ ਕਿ ਬਾਬਾ ਜੀ, ਇਹੀ ਫੈਸਲਾ ਤਾਂ ਮੈਂ ਕਰ ਨਹੀਂ ਪਾ ਰਿਹਾ, ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਮੈਂ ਸ਼ੁਰੂਆਤ ਕਿੱਥੋਂ ਕਰਾਂ ਅਤੇ ਕਿਵੇਂ ਕਰਾਂ, ਇੱਥੇ ਹੀ ਮੈਨੂੰ ਤੁਹਾਡੀ ਮਦਦ ਦੀ ਲੋੜ ਆ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਪੁੱਤਰ, ਜੇਕਰ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਇਨਸਾਨ ਬਣਨਾ ਚਾਹੁੰਦਾ ਹੈ, ਕਾਮਯਾਬ ਹੋਣਾ ਚਾਹੁੰਦਾ ਹੈ, ਤਾਂ ਕੁਝ ਜ਼ਰੂਰੀ ਗੱਲਾਂ ਨੇ ਜੋ ਮੈਂ ਤੈਨੂੰ ਹੁਣ ਸਮਝਾਉਣ ਜਾ ਰਿਹਾ ਹਾਂ। ਇਹ ਗੱਲਾਂ ਨੂੰ, ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਤੂੰ ਲਾਗੂ ਕਰ ਲਵੇਂ ਤਾਂ ਜਿਸ ਵੀ ਕੰਮ ਦੀ ਸ਼ੁਰੂਆਤ ਕਰੇਗਾ ਉਸ ਕੰਮ ਦੇ ਵਿੱਚ ਤੈਨੂੰ ਕਾਮਯਾਬੀ ਜ਼ਰੂਰ ਮਿਲੇਗੀ। ਹਰ ਇੱਕ ਸਫਲ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਇਹ ਜ਼ਰੂਰੀ ਨਿਯਮ ਨੇ। ਬਾਬਾ ਜੀ ਨੇ ਕਿਹਾ ਵੀ ਸਭ ਤੋਂ ਪਹਿਲਾਂ ਤੂੰ ਆਪਣੇ ਅੰਦਰ ਦੇ ਗੁਣ, ਆਪਣੀ ਕਾਬਲੀਅਤ ਨੂੰ ਪਹਿਚਾਣ ਕਿ ਤੂੰ ਕਿਸ ਕੰਮ ਦੇ ਵਿੱਚ ਸਭ ਤੋਂ ਜ਼ਿਆਦਾ ਮਾਹਰ ਆ। ਜਦੋਂ ਤੂੰ ਆਪਣੇ ਅੰਦਰ ਦੇ ਗੁਣ, ਕਾਬਲੀਅਤ ਨੂੰ ਪਹਿਚਾਣ ਲਿਆ, ਜਦੋਂ ਤੂੰ ਆਪਣੇ ਅੰਦਰ ਦੀ ਕਾਬਲੀਅਤ, ਆਪਣੇ ਅੰਦਰ ਦੇ ਗੁਣਾਂ ਨੂੰ ਪਹਿਚਾਣ ਲਵੇਂਗਾ ਤਾਂ ਤੇਰੇ ਲਈ ਚੋਣ ਕਰਨੀ ਬਹੁਤ ਸੌਖੀ ਹੋ ਜਾਵੇਗੀ ਕਿ ਤੂੰ ਕੀ ਕਰਨਾ ਹੈ। ਪੁੱਤਰ, ਉਹੀ ਕੰਮ ਸਾਨੂੰ ਕਰਨਾ ਚਾਹੀਦਾ ਹੈ ਜਿਹਦੇ ਬਾਰੇ ਸਾਨੂੰ ਜਾਣਕਾਰੀ ਹੋਵੇ। ਕੁਝ ਲੋਕ ਦੂਸਰਿਆਂ ਦੇ ਕਹਿਣੇ ਦੇ ਵਿੱਚ ਆ ਕੇ ਜਾਂ ਦੂਸਰਿਆਂ ਨੂੰ ਦੇਖ ਕੇ ਉਹਨਾਂ ਦੀ ਰੀਸ ਦੇ ਨਾਲ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੰਦੇ ਨੇ, ਫਿਰ ਇਸੇ ਕਰਕੇ ਉਹ ਉਸ ਕੰਮ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੇ। ਪਰ ਜੇ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਕਾਮਯਾਬ ਹੋਣਾ ਚਾਹੁੰਦਾ ਹੈ ਅਤੇ ਉਸ ਕਾਮਯਾਬੀ ਨੂੰ ਬਰਕਰਾਰ ਰੱਖਣਾ ਚਾਹੁੰਦਾ ਹੈ ਤਾਂ ਫਿਰ ਜੋ ਵੀ ਕੰਮ ਧੰਦਾ ਸ਼ੁਰੂ ਕਰਨਾ ਹੈ, ਉਹ ਆਪਣੇ ਗੁਣ, ਆਪਣੀ ਕਾਬਲੀਅਤ ਦੇ ਆਧਾਰ ਤੇ ਕਰਨਾ ਹੈ। ਤੂੰ ਦੇਖ ਕਿ ਤੂੰ ਕਿਹੜੇ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਦਾ ਹੈ। ਬਾਬਾ ਜੀ ਨੇ ਸੌਖਾ ਕਰਕੇ ਸਮਝਾਇਆ, ਕਿਹਾ ਕਿ ਦੇਖ ਪੁੱਤਰ, ਜਿਵੇਂ ਜੰਗਲ ਦੇ ਵਿੱਚ ਕਿੰਨੇ ਜਾਨਵਰ ਰਹਿੰਦੇ ਆ, ਕੁਝ ਜਾਨਵਰ ਸਰੀਰਕ ਪੱਖੋਂ ਬੜੇ ਮਜ਼ਬੂਤ ਆ, ਉਹਨਾਂ ਦੀ ਸਰੀਰਕ ਬਣਤਰ ਬਹੁਤ ਵੱਡੀ ਆ, ਜਿਵੇਂ ਹਾਥੀ, ਘੋੜਾ, ਸ਼ੇਰ। ਅਤੇ ਇਹਨਾਂ ਦੇ ਮੁਕਾਬਲੇ ਕੁਝ ਐਸੇ ਜਾਨਵਰ ਵੀ ਆ ਜਿਹੜੇ ਸਰੀਰਕ ਪੱਖੋਂ ਇਹਨਾਂ ਨਾਲੋਂ ਕਮਜ਼ੋਰ ਹੋਣਗੇ, ਘੱਟ ਹੋਣਗੇ, ਜਿਵੇਂ ਬਾਂਦਰ, ਗਲਹਿਰੀ। ਪਰ ਬਾਬਾ ਜੀ ਨੇ ਕਿਹਾ, ਜੇ ਇਹ ਗਲਹਿਰੀ, ਬਾਂਦਰ, ਹਿਰਨ, ਘੋੜੇ ਅਤੇ ਹਾਥੀ ਦਾ ਇੱਕ ਦਰਖਤ ਤੇ ਚੜ੍ਹਨ ਦੇ ਲਈ ਮੁਕਾਬਲਾ ਕਰਨਾ ਹੋਵੇ, ਤਾਂ ਫਿਰ ਸਭ ਤੋਂ ਤੇਜ਼, ਸਭ ਤੋਂ ਪਹਿਲਾਂ, ਸਭ ਤੋਂ ਸਿਖਰ ਵਾਲੀ ਟਾਹਣੀ ਤੇ ਕਿਹੜਾ ਜਾਨਵਰ ਪਹੁੰਚ ਸਕਦਾ ਹੈ? ਤਾਂ ਨੌਜਵਾਨ ਲੜਕੇ ਨੇ ਕਿਹਾ, ਬਾਬਾ ਜੀ ਗਲਹਿਰੀ। ਤਾਂ ਬਾਬਾ ਜੀ ਨੇ ਕਿਹਾ, ਦੇਖਿਆ, ਗਲਹਿਰੀ ਹਾਥੀ ਦੇ ਨਾਲੋਂ, ਘੋੜੇ ਦੇ ਨਾਲੋਂ ਕਿੰਨੀ ਛੋਟੀ ਆ, ਪਰ ਉਹ ਗਲਹਿਰੀ ਨੂੰ ਦਰਖਤ ਤੇ ਤੇਜ਼ੀ ਦੇ ਨਾਲ ਚੜ੍ਹਨ ਦੀ ਮਹਾਰਤ ਹਾਸਲ ਆ, ਉਹ ਇਸ ਕੰਮ ਦੀ ਮਾਹਰ ਆ। ਸੋ ਇਸੇ ਤਰ੍ਹਾਂ ਹਰ ਇੱਕ ਬੰਦੇ ਦੇ ਅੰਦਰ ਆਪੋ ਆਪਣੇ ਗੁਣ ਆ, ਆਪੋ ਆਪਣੀ ਕਾਬਲੀਅਤ ਹੁੰਦੀ ਆ। ਜੇਕਰ ਹਰ ਇਨਸਾਨ ਆਪਣੇ ਗੁਣਾਂ ਦੇ ਆਧਾਰ ਤੇ, ਆਪਣੀ ਕਾਬਲੀਅਤ ਦੇ ਆਧਾਰ ਤੇ ਕੋਈ ਵੀ ਕੰਮ ਧੰਦਾ ਕਰਨਾ ਸ਼ੁਰੂ ਕਰੇ, ਤਾਂ ਉਹ ਜ਼ਰੂਰ ਕਾਮਯਾਬ ਹੁੰਦਾ ਹੈ। ਇਸ ਕਰਕੇ ਪਹਿਲਾ ਨਿਯਮ ਇਹ ਹੈ ਕਿ ਤੂੰ ਆਪਣੇ ਗੁਣ, ਆਪਣੀ ਕਾਬਲੀਅਤ ਨੂੰ ਪਹਿਚਾਣ, ਤੇਰੇ ਲਈ ਫੈਸਲਾ ਕਰਨਾ ਸੌਖਾ ਹੋ ਜਾਵੇਗਾ। ਅਤੇ ਜੋ ਵੀ ਤੂੰ ਬਣਨਾ ਚਾਹੁੰਦਾ ਹੈ, ਪਹਿਲਾਂ ਉਹਦੀ ਚੋਣ ਕਰ, ਪੱਕਾ ਇਰਾਦਾ ਬਣਾ ਕਿ ਤੂੰ ਨੌਕਰੀ ਕਰ ਸਕਦਾ ਹੈ ਜਾਂ ਫਿਰ ਆਪਣੇ ਕੰਮ ਧੰਦੇ, ਆਪਣੇ ਕਾਰੋਬਾਰ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦਾ ਹੈ। ਉਸ ਤੋਂ ਬਾਅਦ ਦੂਸਰੀ ਗੱਲ ਬਾਬਾ ਜੀ ਨੇ ਉਹ ਨੌਜਵਾਨ ਲੜਕੇ ਨੂੰ ਸਮਝਾਈ ਕਿ ਪੁੱਤਰ, ਉਸ ਤੋਂ ਬਾਅਦ ਜ਼ਰੂਰੀ ਨਿਯਮ ਆਪਣੇ ਸਮੇਂ ਦੀ ਕਦਰ ਕਰਨੀ, ਕਿਉਂਕਿ ਜੋ ਮਨੁੱਖ ਆਪਣੇ ਸਮੇਂ ਦੀ ਕਦਰ ਕਰਦੇ ਆ, ਆਪਣੇ ਸਮੇਂ ਦੀ ਸਹੀ ਵਰਤੋਂ ਕਰਦੇ ਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੁੰਦੇ ਆ। ਹਰ ਇੱਕ ਸਫਲ ਇਨਸਾਨ ਦੀ ਜ਼ਿੰਦਗੀ ਦਾ ਇਹ ਪੱਕਾ ਨਿਯਮ ਆ ਕਿ ਉਹ ਸਵੇਰੇ ਜਲਦੀ ਉੱਠਦੇ ਆ। ਜਲਦੀ ਉੱਠਣ ਕਰਕੇ ਸਾਡੇ ਕੋਲ ਲੇਟ ਉੱਠਣ ਵਾਲਿਆਂ ਦੇ ਕੋਲੋਂ 2-3 ਘੰਟੇ ਜ਼ਿਆਦਾ ਹੁੰਦੇ ਆ ਅਤੇ ਸਵੇਰੇ ਉੱਠਣਾ ਸਾਡੇ ਤਨ ਅਤੇ ਮਨ ਦੀ ਤੰਦਰੁਸਤੀ ਦੇ ਲਈ ਬਹੁਤ ਜ਼ਰੂਰੀ ਆ, ਬਹੁਤ ਲਾਭਦਾਇਕ ਆ। ਸਵੇਰ ਦਾ ਵਾਤਾਵਰਨ ਬੜਾ ਸਾਫ਼ ਸ਼ੁੱਧ ਹੁੰਦਾ ਏ, ਸ਼ਾਂਤ ਵਾਤਾਵਰਨ ਹੁੰਦਾ ਹੈ। ਜੇਕਰ ਅਸੀਂ ਸਵੇਰੇ ਜਲਦੀ ਉੱਠਦੇ ਹਾਂ ਤਾਂ ਅਸੀਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ, ਹਰ ਇੱਕ ਕੰਮ ਨੂੰ ਸਹੀ ਟਾਈਮ ਦੇ ਸਕਦੇ ਹਾਂ। ਜਿਵੇਂ ਸਵੇਰੇ ਜਲਦੀ ਉੱਠਣ ਵਾਲੇ ਪਹਿਲਾਂ ਪਰਮਾਤਮਾ ਦਾ ਨਾਮ ਜਪਦੇ ਆ, ਫਿਰ ਕੁਝ ਸਮਾਂ ਆਪਣੇ ਸਰੀਰ ਨੂੰ ਦਿੰਦੇ ਆ, ਫਿਰ ਆਪਣੇ ਦਿਨ ਭਰ ਦੇ ਕੰਮ ਧੰਦੇ ਕਰਨ ਦੀ ਵਿਉਂਤਬੰਦੀ ਕਰਦੇ ਆ ਕਿ ਕਿਹੜਾ ਕੰਮ ਪਹਿਲਾਂ ਕਰਨਾ ਹੈ, ਕਿਹੜਾ ਬਾਅਦ ਵਿੱਚ ਕਰਨਾ ਹੈ।
ਕਿਹੜੇ ਕੰਮ ਨੂੰ ਕਿੰਨਾ ਸਮਾਂ ਦੇਣਾ ਹੈ, ਕਿਉਂਕਿ ਜਦੋਂ ਇਹ ਵਿਉਂਤਬੰਦੀ ਆਪਾਂ ਕੀਤੀ ਹੋਵੇਗੀ ਤਾਂ ਫਿਰ ਅਸੀਂ ਆਪਣੇ ਸਾਰੇ ਹੀ ਕੰਮਾਂ ਨੂੰ ਤਰਤੀਬ ਵਾਈਜ਼ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰਦੇ ਜਾਵਾਂਗੇ। ਇਹ ਨਿਯਮ ਵੀ ਆਪਣੀ ਜ਼ਿੰਦਗੀ ਦਾ ਜ਼ਰੂਰ ਬਣਾ, ਸਵੇਰੇ ਜਲਦੀ ਉੱਠਣ ਦਾ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਫਿਰ ਕੁਝ ਸਮਾਂ ਆਪਣੇ ਸਰੀਰ ਨੂੰ ਦੇਣਾ ਹੈ। ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਅਸੀਂ ਆਪਣੇ ਆਪ ਦੇ ਵਿੱਚ ਹੀ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰ ਜਾਂਦੇ ਹਾਂ। ਜਦੋਂ ਸਰੀਰ ਨੂੰ ਕੁਝ ਸਮਾਂ ਦਿੰਦੇ ਹਾਂ, ਸੈਰ ਕਰਦੇ ਹਾਂ, ਕਸਰਤ ਕਰਦੇ ਹਾਂ, ਤਾਂ ਅਸੀਂ ਸਰੀਰਕ ਪੱਖ ਤੋਂ ਵੀ ਮਜ਼ਬੂਤ ਹੁੰਦੇ ਹਾਂ, ਤੰਦਰੁਸਤ ਹੁੰਦੇ ਹਾਂ। ਤਾਂ ਹਰ ਇੱਕ ਕੰਮ ਨੂੰ ਕਰਨ ਦੇ ਲਈ ਸਾਡਾ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਆ। ਉਸ ਤੋਂ ਬਾਅਦ ਬਾਬਾ ਜੀ ਨੇ ਕਿਹਾ ਵੀ ਆਪਣੇ ਆਪ ਨੂੰ ਹਮੇਸ਼ਾ ਪੋਜ਼ੀਟਿਵ ਰੱਖਣਾ ਹੈ, ਕਦੇ ਵੀ ਨੈਗੇਟਿਵ ਲੋਕਾਂ ਦੀ ਸੰਗਤ ਨਹੀਂ ਕਰਨੀ ਅਤੇ ਨਾ ਹੀ ਫਾਲਤੂ ਦੀਆਂ ਗੱਲਾਂ ਵੱਲ ਧਿਆਨ ਦੇਣਾ ਹੈ ਕਿ ਕੌਣ ਮੇਰੇ ਬਾਰੇ ਕੀ ਸੋਚ ਰਿਹਾ ਹੈ ਜਾਂ ਕੌਣ ਕੀ ਕਰ ਰਿਹਾ ਹੈ। ਆਪਣੇ ਆਪ ਵੱਲ ਧਿਆਨ ਦਿਓ, ਆਪਣੇ ਕੰਮ ਵੱਲ ਧਿਆਨ ਦਿਓ। ਨਾ ਹੀ ਕਿਸੇ ਦੇ ਨਾਲ ਈਰਖਾ ਕਰਨੀ ਆ ਅਤੇ ਨਾ ਹੀ ਕਿਸੇ ਦੇ ਨਾਲ ਮੁਕਾਬਲਾ ਕਰਨਾ ਹੈ। ਜਿਸ ਇਨਸਾਨ ਦਾ ਮੁਕਾਬਲਾ ਆਪਣੇ ਆਪ ਦੇ ਨਾਲ ਹੁੰਦਾ ਹੈ, ਉਹ ਹਰ ਦਿਨ ਬਿਹਤਰ ਬਣਦਾ ਜਾਂਦਾ ਹੈ। ਪਰ ਜੋ ਮਨੁੱਖ ਦੂਜਿਆਂ ਦੇ ਨਾਲ ਆਪਣਾ ਮੁਕਾਬਲਾ ਕਰਦੇ ਆ, ਉਹ ਹੌਲੀ-ਹੌਲੀ ਈਰਖਾ ਦੇ ਸ਼ਿਕਾਰ ਹੋ ਜਾਂਦੇ ਆ, ਗੁੱਸੇ ਦੇ ਸ਼ਿਕਾਰ ਹੋ ਜਾਂਦੇ ਆ। ਇਸ ਕਰਕੇ ਸਾਡਾ ਹਰ ਦਿਨ ਮੁਕਾਬਲਾ ਆਪਣੇ ਆਪ ਦੇ ਨਾਲ ਹੋਵੇ ਤਾਂ ਅਸੀਂ ਦਿਨੋਂ ਦਿਨ ਬਿਹਤਰ ਬਣ ਜਾਵਾਂਗੇ। ਉਸ ਤੋਂ ਬਾਅਦ ਸੰਤ ਜੀ ਨੇ ਕਿਹਾ ਵੀ ਜੋ ਵੀ ਤੇਰੀ ਮੰਜ਼ਿਲ ਆ, ਜੋ ਵੀ ਤੇਰਾ ਮਕਸਦ ਆ, ਤੂੰ ਜੋ ਬਣਨਾ ਚਾਹੁੰਦਾ ਹੈ ਨਾ, ਉਹਦੇ ਬਾਰੇ ਹਰ ਇੱਕ ਦੇ ਨਾਲ ਗੱਲ ਨਹੀਂ ਕਰਨੀ। ਬਸ ਆਪਣੇ ਮਕਸਦ, ਆਪਣੀ ਮੰਜ਼ਿਲ ਨੂੰ ਪਾਉਣ ਦੇ ਲਈ ਚੁੱਪਚਾਪ ਮਿਹਨਤ ਕਰਦੇ ਜਾਓ, ਕਿਉਂਕਿ ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਜਦੋਂ ਆਪਾਂ ਆਪਣੇ ਮਕਸਦ, ਆਪਣੀ ਮੰਜ਼ਿਲ ਬਾਰੇ ਦੂਜਿਆਂ ਨੂੰ ਦੱਸਦੇ ਹਾਂ ਤਾਂ ਕਿਤੇ ਨਾ ਕਿਤੇ ਸਾਡਾ ਉਤਸ਼ਾਹ ਘੱਟ ਜਾਂਦਾ ਹੈ। ਇਸ ਕਰਕੇ ਚੁੱਪਚਾਪ ਮਿਹਨਤ ਕਰਦੇ ਜਾਓ, ਤੁਹਾਡੀ ਮਿਹਨਤ ਬੋਲੇਗੀ, ਤੁਹਾਡੀ ਸਫਲਤਾ ਬੋਲੇਗੀ, ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈ। ਸੋ ਮਿਹਨਤ ਕਰਦੇ ਜਾਣਾ ਹੈ ਅਤੇ ਜਿਸ ਵੀ ਕੰਮ ਦੇ ਵਿੱਚ ਤੁਸੀਂ ਪੈ ਗਏ ਹੋ, ਭਾਵ ਕਿ ਜਿਹੜਾ ਵੀ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹਦੇ ਬਾਰੇ ਦਿਨੋਂ ਦਿਨ ਹੋਰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਇਕੱਠੀ ਕਰਨੀ ਆ। ਭਾਵੇਂ ਤੁਸੀਂ ਉਸ ਕੰਮ ਦੇ ਮਾਹਰ ਹੋ, ਤੁਹਾਨੂੰ ਬਹੁਤ ਜਾਣਕਾਰੀ ਆ, ਪਰ ਸਿੱਖਣਾ ਕਦੇ ਨਹੀਂ ਛੱਡਣਾ, ਕਿਉਂਕਿ ਜਿਹੜਾ ਇਨਸਾਨ ਸਿੱਖਣਾ ਛੱਡ ਦਿੰਦਾ ਹੈ ਉਹਦੀ ਤਰੱਕੀ ਉੱਥੇ ਹੀ ਰੁਕ ਜਾਂਦੀ ਆ। ਪਰ ਜੋ ਮਨੁੱਖ ਸਿੱਖਦੇ ਰਹਿੰਦੇ ਆ, ਉਹਨਾਂ ਦੀ ਕਾਮਯਾਬੀ, ਤਰੱਕੀ ਹਮੇਸ਼ਾ ਹੀ ਬਰਕਰਾਰ ਰਹਿੰਦੀ ਆ। ਸੋ ਇਹ ਸਾਰੀਆਂ ਗੱਲਾਂ ਸਮਝਾ ਕੇ ਬਾਬਾ ਜੀ ਨੇ ਉਹ ਨੌਜਵਾਨ ਨੂੰ ਆਸ਼ੀਰਵਾਦ ਦਿੱਤਾ ਕਿ ਪੁੱਤਰ, ਇਸ ਤਰੀਕੇ ਦੇ ਨਾਲ ਤੂੰ ਆਪਣੇ ਜਿਹੜੇ ਵੀ ਕੰਮ ਦੀ ਸ਼ੁਰੂਆਤ ਕਰੇਂਗਾ, ਉਸ ਕੰਮ ਦੇ ਵਿੱਚ ਤੈਨੂੰ ਕਾਮਯਾਬੀ ਜ਼ਰੂਰ ਮਿਲੇਗੀ। ਸੋ ਸੰਗਤ ਜੀ, ਅੱਜ ਦੀ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ ਕਿ ਜਦੋਂ ਵੀ ਕੋਈ ਨਵਾਂ ਕੰਮ ਧੰਦਾ ਕਰਨਾ ਸ਼ੁਰੂ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਸਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਉਸ ਕੰਮ ਬਾਰੇ ਜਾਣਕਾਰੀ ਹਾਸਲ ਕਰੋ, ਉਹੀ ਕੰਮ ਧੰਦਾ ਕਰਨਾ ਸ਼ੁਰੂ ਕਰੋ ਜਿਸ ਕੰਮ ਦੇ ਤੁਸੀਂ ਮਾਹਰ ਹੋ ਅਤੇ ਪੱਕੇ ਇਰਾਦੇ ਦੇ ਨਾਲ ਉਹ ਕੰਮ ਸ਼ੁਰੂ ਕਰਨਾ ਹੈ। ਉਸ ਕੰਮ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਆ ਤਾਂ ਕਾਮਯਾਬੀ ਜ਼ਰੂਰ ਮਿਲੇਗੀ। ਤੇ ਕਾਮਯਾਬ ਹੋਣ ਦੇ ਲਈ ਅਤੇ ਆਪਣੇ ਕੰਮ ਧੰਦੇ ਕਾਰੋਬਾਰ ਦੇ ਨਾਲ ਨਾਲ ਆਪਣੇ ਸਰੀਰ ਵੱਲ ਵੀ ਪੂਰਾ ਧਿਆਨ ਦੇਣਾ ਹੈ, ਕਿਉਂਕਿ ਸਰੀਰਕ ਤੰਦਰੁਸਤੀ ਤੋਂ ਬਿਨਾਂ ਅਸੀਂ ਮਿਹਨਤ ਨਹੀਂ ਕਰ ਪਾਉਂਦੇ ਅਤੇ ਮਿਹਨਤ ਤੋਂ ਬਿਨਾਂ ਕਦੇ ਵੀ ਸਾਨੂੰ ਕਾਮਯਾਬੀ ਨਹੀਂ ਮਿਲਦੀ। ਇਸ ਕਰਕੇ ਸਰੀਰ ਦਾ ਵੀ ਧਿਆਨ ਰੱਖਣਾ ਹੈ ਅਤੇ ਆਪਣੇ ਮਨ ਦਾ ਵੀ ਧਿਆਨ ਰੱਖਣਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।